ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਇਆ, ਬਹੁਤ ਸੋਹਣਾ ਵਿਸ਼ਾ ਆ। ਅੱਜ ਇੱਕ ਇਨਫੋਰਮੇਸ਼ਨ ਵਾਲੀ ਵੀਡੀਓ ਲੈ ਕੇ ਆਇਆ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ ਜਿੰਨਾ ਜਿੰਨਾ ਕੋਲ ਕਾਰ ਹੈਗੀ ਆ, ਗੱਡੀ ਹੈਗੀ ਆ ਨਾ, ਇਹ ਉਹਨਾਂ ਵਾਸਤੇ ਵੀਡੀਓ ਇਹ ਆ ਖਾਸ ਕਰਕੇ ਵੀ ਗੱਡੀ ਦੇ ਵਿੱਚ ਇਹ ਚਾਰ ਚੀਜ਼ਾਂ ਭੁੱਲ ਕੇ ਵੀ ਨਾ ਰੱਖੋ, ਠੀਕ ਹੈ ਜੀ। ਇਹਨਾਂ ਦਾ ਬਹੁਤ ਵੱਡਾ ਨੁਕਸਾਨ ਹੋ ਸਕਦਾ, ਤੁਹਾਡੀ ਗੱਡੀ 'ਚ ਅੱਗ ਵੀ ਲੱਗ ਸਕਦੀ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਛੋਟੀ ਜਿਹੀ ਵੀਡੀਓ ਆ। ਸਭ ਤੋਂ ਪਹਿਲੇ ਨੰਬਰ ਤੇ ਆਪਾਂ ਗੱਲ ਕਰਾਂਗੇ ਜੀ ਸਾਡੀ ਜਿਹੜੀ ਐਨਕ ਹੁੰਦੀ ਆ ਨਾ, ਸਪੈਕਸ। ਜਿੱਦਾਂ ਮੈਂ ਸਪੈਕਸ ਲਗਾਈ ਆ, ਆਪਾਂ ਕੀ ਕਰਦੇ ਆ, ਆਪਾਂ ਕਈ ਵਾਰੀ ਜਦੋਂ ਗੱਡੀ 'ਚ ਉਤਰੇ ਆਪਾਂ ਸਪੈਕਸ ਗੱਡੀ ਦੇ ਵਿੱਚ ਰੱਖ ਦਿੰਦੇ ਆ ਲਾ ਕੇ ਹਨਾ, ਤੇ ਜਦੋਂ ਇਹਦੇ ਉੱਤੇ ਧੁੱਪ ਪੈਂਦੀ ਆ, ਤੇਜ਼ ਧੁੱਪ ਪੈਂਦੀ ਆ, ਤਾਂ ਇਹਦੇ ਲੈਂਸ ਵਿੱਚੋਂ ਦੀ ਹੀਟ ਰਿਫਲੈਕਟ ਹੁੰਦੀ ਆ ਤੇ ਉਹ ਤੁਹਾਡੀ ਗੱਡੀ ਨੂੰ ਮੈਲਟ ਕਰ ਸਕਦੀ ਆ, ਅੱਗ ਵੀ ਲੱਗ ਸਕਦੀ ਆ। ਸੋ ਸਪੈਕਸ ਕਦੇ ਵੀ ਭੁੱਲ ਕੇ ਗੱਡੀ 'ਚ ਨਾ ਰੱਖੋ, ਠੀਕ ਹੈ ਜੀ, ਖਾਸ ਕਰ ਗਰਮੀਆਂ ਦੇ ਦਿਨਾਂ 'ਚ ਧੁੱਪ ਵੇਲੇ। ਦੂਜੇ ਨੰਬਰ ਤੇ ਇੱਕ ਹੁੰਦਾ ਜੀ ਆਪਣਾ ਗੈਸ ਲਾਈਟਰ। ਜਿਹੜੇ ਬੰਦੇ ਸਮੋਕਿੰਗ ਕਰਦੇ ਆ ਨਾ, ਉਹਨਾਂ ਕੋਲ ਇੱਕ ਲਾਈਟਰ ਹੁੰਦਾ ਜਿਹਦੇ ਨਾਲ ਉਹ ਆਪਣੀ ਸਿਗਰਟ ਵਗੈਰਾ ਉਹਨੂੰ ਉਹ ਕਰਦੇ ਆ, ਜਲਾਉਂਦੇ ਆ, ਠੀਕ ਹੈ ਜੀ। ਤੇ ਉਹ ਗੈਸ ਲਾਈਟਰ ਦੇ ਵਿੱਚ ਵੀ ਲਿਕੁਇਡ ਗੈਸ ਹੁੰਦੀ ਆ ਜਿਹੜੀ ਕਿ ਜੇ ਉੱਤੇ ਜ਼ਿਆਦਾ ਦੇਰ ਹੀਟ ਪਵੇ ਤਾਂ ਉਹ ਚੀਜ਼ ਵੀ ਬਲਾਸਟ ਹੋ ਸਕਦੀ ਆ ਤੁਹਾਡੀ ਗੱਡੀ ਦੇ ਵਿੱਚ। ਸੋ ਇਸ ਕਰਕੇ ਗੈਸ ਲਾਈਟਰ ਵੀ ਅਵੋਇਡ ਕਰੋ, ਕਦੇ ਵੀ ਗੱਡੀ 'ਚ ਨਾ ਰੱਖੋ। ਤੀਜੇ ਨੰਬਰ ਤੇ ਆਪਾਂ ਗੱਲ ਕਰਾਂਗੇ ਜੀ ਪਾਣੀ ਦੀ ਬਿਸਲੇਰੀ ਦੀ ਬੋਤਲ, ਜਿਹੜੀ ਟਰਾਂਸਪੇਰੈਂਟ ਬੋਤਲ ਹੁੰਦੀ ਹੈ ਨਾ, ਉਹਦੇ ਵਿੱਚ ਆਪਾਂ ਪਾਣੀ ਰੱਖ ਕੇ ਗੱਡੀ 'ਚ ਰੱਖ ਲੈਂਦੇ ਹਾਂ ਕਿਉਂਕਿ ਪਾਣੀ ਦੀ ਲੋੜ ਪੈਂਦੀ ਰਹਿੰਦੀ ਹੈ ਹਨਾ, ਜਾਂ ਆਪਾਂ ਸੀਟ ਦੇ ਪਿੱਛੇ ਰੱਖ ਦਿੰਦੇ ਹਾਂ ਜਾਂ ਹਨਾ ਮੂਹਰਲੀ ਸੀਟ ਤੇ ਪਈ ਰਹਿੰਦੀ ਹੈ ਹਨਾ। ਤੇ ਜਦੋਂ ਉਹਦੇ ਉੱਤੇ ਸੂਰਜ ਦੀ ਰੋਸ਼ਨੀ ਪੈਂਦੀ ਆ ਤਾਂ ਉਹ ਵੀ ਇੱਕ ਮੈਗਨੀਫਾਈ ਦੀ ਤਰ੍ਹਾਂ ਕੰਮ ਕਰਦੀ ਆ, ਉਹ 'ਚੋਂ ਬੜੀ ਤੇਜ਼ ਹੀਟ ਨਿਕਲਦੀ ਹੈ ਜਿਹੜੀ ਤੁਹਾਡੀ ਸੀਟ ਨੂੰ ਜਾਂ ਕਾਰ ਨੂੰ ਹੀਟ ਕਰਕੇ ਗਰਮ ਕਰ ਸਕਦੀ ਹੈ ਤੇ ਅੱਗ ਲੱਗਣ ਦੇ ਵੀ ਚਾਂਸ ਵੱਧ ਜਾਂਦੇ ਆ। ਤੇ ਚੌਥੇ ਨੰਬਰ ਤੇ ਆਪਾਂ ਗੱਲ ਕਰਾਂਗੇ ਜੀ ਬੋਡੀ ਪਰਫਿਊਮ ਜਾਂ ਡਿਊ। ਆਪਾਂ ਇਹ ਦੋਨੇ ਚੀਜ਼ਾਂ ਗੱਡੀ 'ਚ ਲਗਭਗ ਮੈਂ ਦੇਖਿਆ ਕਈਆਂ ਦੇ ਰੱਖੀਆਂ ਹੁੰਦੀਆਂ ਨੇ। ਇਹ ਚੀਜ਼ ਨੂੰ ਵੀ ਅਵੋਇਡ ਕਰੋ ਕਿਉਂਕਿ ਪਰਫਿਊਮ ਦੇ ਵਿੱਚ ਵੀ ਤੇ ਡਿਊ ਦੇ ਵਿੱਚ ਵੀ ਇੱਕ ਇਦਾਂ ਦੀ ਗੈਸ ਹੁੰਦੀ ਹੈ ਜਿਹੜੀ ਜ਼ਿਆਦਾ ਹੀਟ ਪੈਣ ਤੇ ਉਹ ਪਰਫਿਊਮ ਦੀ ਬੋਤਲ ਬਲਾਸਟ ਹੋ ਸਕਦੀ ਆ ਤੇ ਤੁਹਾਡੀ ਗੱਡੀ ਨੂੰ ਨੁਕਸਾਨ ਹੋ ਸਕਦਾ, ਚਾਹੇ ਕੋਈ ਵੀ ਗੱਡੀ ਹੋਵੇ ਹਨਾ। ਸੋ ਇਸ ਕਰਕੇ ਇਹ ਚਾਰ ਚੀਜ਼ਾਂ ਨੂੰ ਅਵੋਇਡ ਕਰੋ ਆਪਣੀ ਗੱਡੀ ਵਿੱਚ ਰੱਖਣ ਨੂੰ, ਸੇਫਟੀ ਕਰਕੇ, ਠੀਕ ਹੈ ਜੀ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਹਰ ਇੱਕ ਬੰਦੇ ਤੱਕ ਪਹੁੰਚ ਸਕੇ ਵੀ ਉਹ ਇਸ ਨੁਕਸਾਨ ਤੋਂ ਬਚ ਸਕਣ। ਵੀਡੀਓ ਖਤਮ ਕਰਦੇ ਹਾਂ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। Thank you very much. Sat Sri ਅਕਾਲ ਜੀ।